ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ। ਮੈਂ ਬਹੁਤ ਧੰਨਵਾਦੀ ਹਾਂ ਆਪਣੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਬਖਸ਼ਿਆ ਹੈ ਕਿ ਮੈਂ ਇਸ ਪਿੰਡ ਦੀ ਸੇਵਾ ਨਿਭਾ ਸਕਾਂ ਅਤੇ ਮੈਂ ਬਹੁਤ ਹੀ ਮਾਣ ਮਹਿਸੂਸ ਕਰਦਾ ਵਾਂ ਕਿ ਛੋਟੀ ਉਮਰ ਦੇ ਵਿੱਚ ਹੀ ਮੈਨੂੰ ਇਹ ਜ਼ਿੰਮੇਵਾਰੀ ਜਿਹੜੀ ਆ ਮਿਲੀ ਆ। ਤਾਂ ਮੈਂ ਧੰਨਵਾਦੀ ਹਾਂ ਆਪਣੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰਾ ਸਾਥ ਬਿਲਕੁਲ ਪੂਰੇ ਦਿਲ ਤੋਂ ਦਿੱਤਾ ਹੈ ਔਰ ਅੱਜ ਮੈਂ ਅਗਰ ਸਰਪੰਚ ਬਣਿਆ ਵਾਂ ਤਾਂ ਆਪਣੇ ਪਿੰਡ ਦੇ ਲੋਕਾਂ ਦੀ ਵਜ੍ਹਾ ਨਾਲ ਹੀ ਬਣਿਆ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣਗੇ?
ਸਭ ਤੋਂ ਪਹਿਲਾਂ ਗੱਲ ਕਰੀਏ ਸਰ, ਜੋ ਅਸੀਂ ਮੋਟਿਵ ਲੈ ਕੇ ਚੱਲੇ ਸੀਗੇ, ਸਾਡਾ ਇਹੀ ਸੀਗਾ ਕਿ ਅਸੀਂ ਪਿੰਡ ਦਾ ਵਿਕਾਸ ਕਰਵਾਈਏ, ਕਿ ਬਹੁਤ ਸਾਰੇ ਐਸੇ ਅਧੂਰੇ ਕੰਮ ਨੇ ਜਿਹੜੇ ਸਾਡੇ ਪਿੰਡ ਦੇ ਲੋਕਾਂ ਦੇ ਹੋਣ ਵਾਲੇ ਨੇ। ਔਰ ਗੱਲ ਕਰੀਏ ਵਿਕਾਸ ਦੀ, ਵਿਕਾਸ ਕਰਨ ਵਾਸਤੇ ਸਭ ਤੋਂ ਪਹਿਲਾਂ ਤਾਂ ਮੇਰੇ ਕੋਲ ਹਾਲੇ ਤੱਕ ਮੈਨੂੰ ਸਰਕਾਰ ਵੱਲੋਂ ਜਾਂ ਸੈਕਟਰੀ ਸਾਹਿਬ ਵੱਲੋਂ ਇੰਚਾਰਜ ਨਹੀਂ ਜਿਹੜਾ ਮਿਲਿਆ। ਅਤੇ ਮੇਰੀ ਇਹ ਮੰਗ ਵੀ ਹੈ, ਤੁਹਾਡੇ ਮਾਧਿਅਮ ਦੇ ਥਰੂ ਮੈਂ ਕਹਿਣਾ ਚਾਹੂੰਗਾ ਕਿ ਸੈਕਟਰੀ ਸਾਹਿਬ ਨੂੰ ਕਿ ਸਾਨੂੰ ਚਾਰਜ ਦਿੱਤਾ ਜਾਵੇ। ਦੂਸਰੀ ਗੱਲ ਰਹੀ ਗੱਲ ਵਿਕਾਸ ਦੀ, ਤਾਂ ਵਿਕਾਸ ਕਰਨ ਲਈ ਅਸੀਂ ਪੂਰਾ ਆਪਣਾ ਜਿਹੜਾ ਯੋਗਦਾਨ ਪਾਵਾਂਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਰਹਿ ਗਏ ਨੇ ਉਹਨਾਂ ਨੂੰ ਸ਼ੁਰੂ ਕਰਵਾਇਆ ਜਾਏ ਔਰ ਉਹਨਾਂ ਨੂੰ ਵੱਡੇ ਪੱਧਰ ਤੱਕ ਜਿਹੜੀਆਂ ਚੀਜ਼ਾਂ ਰਹਿ ਗਈਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਦਰੁਸਤ ਕਰਵਾਇਆ ਜਾਏ।
ਸਰ, ਕਿਹੜੇ ਮੇਜਰ ਕੰਮ ਹੋਣ ਵਾਲੇ ਨੇ ਪਿੰਡ ਦੇ ਜਿਹੜੇ ਤੁਹਾਡੀ ਅਗਵਾਈ 'ਚ ਕਰਾਏ?
ਸਭ ਤੋਂ ਪਹਿਲਾਂ ਗੱਲ ਕਰੀਏ, ਵੇਖੋ ਸਰ, ਸਾਡੇ ਦੇਸ਼ ਨੂੰ ਆਜ਼ਾਦ ਹੋਏ 77 ਸਾਲ ਹੋ ਚੱਲੇ ਆ ਅਤੇ ਸਾਡੇ ਪਿੰਡ ਦੇ ਵਿੱਚ 750 ਵੋਟ ਆ ਅਤੇ ਅੱਜ ਵੀ ਸਾਡੇ ਪਿੰਡ ਦੇ ਵਿੱਚ ਨਾ ਤਾਂ ਕੋਈ ਮੁਹੱਲਾ ਕਲੀਨਿਕ ਆ, ਨਾ ਹੀ ਸਾਡੇ ਪਿੰਡ ਦੇ ਵਿੱਚ ਕੋਈ ਸਟੇਡੀਅਮ ਆ, ਨਾ ਹੀ ਸਾਡੇ ਪਿੰਡ ਦੇ ਵਿੱਚ ਕੋਈ ਬੈਂਕ ਆ, ਨਾ ਹੀ ਡਿਸਪੈਂਸਰੀ ਆ। ਅਸੀਂ ਆਸ਼ਾ ਕਰਦੇ ਹਾਂ, ਅਸੀਂ ਮੰਗ ਵੀ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਸਾਡੇ ਪਿੰਡ ਨੂੰ ਵੀ ਇਹ ਚੀਜ਼ਾਂ ਦਿੱਤੀਆਂ ਜਾਣ। ਉਸ ਤੋਂ ਇਲਾਵਾ ਸਾਡੇ ਪਿੰਡ ਦੇ ਵਿੱਚ ਗਲੀਆਂ ਦਾ, ਨਾਲੀਆਂ ਦਾ ਕੰਮ ਬਹੁਤ ਹੋਣ ਵਾਲਾ ਵਾ। ਜੇ ਤੁਸੀਂ ਸਾਡੇ ਨਾਲ ਚੱਲੋ ਤਾਂ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਸਾਡੇ ਪਿੰਡ ਦੀਆਂ ਗਲੀਆਂ ਦੀ ਬਹੁਤ ਖਸਤਾ ਹਾਲਤ ਆ, ਜਿਹਦੇ ਕਰਕੇ ਲੋਕਾਂ ਨੂੰ ਬੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਸਰ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ।
ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਪਲੇਗਰਾਊਂਡ ਮਿਲੇ ਤਾਂ ਕਿ ਬੱਚੇ ਜਿਹੜੇ ਆ ਉਹ ਖੇਡਾਂ ਵੱਲ ਵਧਣ, ਨਾ ਕਿ ਨਸ਼ਿਆਂ ਵੱਲ ਵਧਣ। ਉਹਦੇ ਬਾਅਦ ਅਸੀਂ ਆਸ਼ਾ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਜਿੰਮ ਹੋਵੇ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਆਪਣੀ ਫਿਜ਼ੀਕਲ ਹੈਲਥ ਨੂੰ ਲੈ ਕੇ ਵੀ ਅਵੇਅਰ ਰਹਿਣ ਅਤੇ ਆਪਣੇ ਜਿਹੜੀ ਐਕਸਰਸਾਈਜ਼ ਡੇਲੀ ਕਰਨ ਤਾਂ ਕਿ ਉਹ ਹੋਰ ਵਧੀਆ ਜਿਹੜਾ ਤਰੱਕੀ ਕਰ ਸਕਣ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਕੁਛ ਕਾਫੀ ਕਮੀ ਲੱਗਦੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਪਿੰਡ ਦੀ ਸਾਡੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਾਡਾ ਸਕੂਲ, ਸਾਡੇ ਕੋਲ ਦੋ ਸਕੂਲ, ਇੱਕ ਪ੍ਰਾਇਮਰੀ ਹੈ, ਇੱਕ ਸੈਕੰਡਰੀ ਸਕੂਲ ਹੈ, ਜਿਹਦੇ ਵਿੱਚ ਚਲੋ 10th ਤੱਕ ਸਾਡਾ ਸਕੂਲ ਹੈਗਾ ਵਾ। ਅਤੇ ਗੱਲ ਕਰੀਏ ਛੋਟੇ ਸਕੂਲ ਦੀ, ਛੋਟੇ ਸਕੂਲ ਦੇ ਵਿੱਚ ਸਾਨੂੰ ਲੱਗਦਾ ਵਾ ਕਿ ਬਹੁਤ ਸਾਰੀਆਂ ਚੀਜ਼ਾਂ ਦੀ ਜਿਹੜੀ ਆ ਉਹ ਕਾਰਵਾਈ ਜਿਹੜੀ ਹੋਣ ਵਾਲੀ ਆ ਜਾਂ ਬਹੁਤ ਸਾਰੀ ਚੀਜ਼ਾਂ ਦੀ ਡਿਵਲਪਮੈਂਟ ਹੋਣ ਵਾਲੀ ਆ ਔਰ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਗਲਤ ਚੱਲ ਰਹੀਆਂ ਉਹਨਾਂ ਨੂੰ ਦਰੁਸਤ ਕੀਤਾ ਜਾਵੇ।
ਜੀ ਸਰ, ਪਿੰਡਾਂ ਦੇ ਵਿੱਚ ਤੁਸੀਂ ਆਮ ਸੁਣਿਆ ਰਾਸ਼ਨ ਕਾਰਡ ਦੀ ਸਮੱਸਿਆ ਕਿਤੇ ਨਾ ਕਿਤੇ ਹੁੰਦੀ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਰਾਸ਼ਨ ਕਾਰਡ ਦੀ ਸਮੱਸਿਆ ਹੈ?
ਜੀ, ਬਹੁਤ ਸਾਰੇ ਪਰਿਵਾਰ ਐਸੇ ਜਿਨ੍ਹਾਂ ਦੇ ਰਾਸ਼ਨ ਕਾਰਡ ਬਣਨ ਵਾਲੇ ਆ ਔਰ ਅਸੀਂ ਆਉਣ ਵਾਲੇ ਸਮੇਂ 'ਚ ਵੇਖਾਂਗੇ, ਜਦੋਂ ਵੀ ਸਰਕਾਰ ਵੱਲੋਂ ਹਦਾਇਤਾਂ ਮਿਲਦੀਆਂ, ਅਲਟੀਮੇਟਮ ਮਿਲੇਗਾ ਜਾਂ ਕੋਈ ਸਾਈਟ ਜਿਹੜੀ ਹੈ ਚੱਲੇਗੀ, ਆਪਾਂ ਜ਼ਰੂਰ ਬਣਵਾ ਕੇ ਦੇਵਾਂਗੇ। ਕਈ ਪਰਿਵਾਰ ਐਸੇ ਹੈਗੇ ਜਿਨ੍ਹਾਂ ਦੇ ਰਾਸ਼ਨ ਕਾਰਡ ਬਣਨ ਵਾਲੇ, ਰੀਨਿਊ ਹੋਣ ਵਾਲੇ ਆ ਕਈਆਂ ਦੇ। ਕਈ ਪਰਿਵਾਰ ਐਸੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ 4-5 ਮੈਂਬਰ ਹੈ, ਪਰ ਰਾਸ਼ਨ ਸਿਰਫ ਦੋ ਪਰਿਵਾਰਾਂ ਦੇ ਬੱਚਿਆਂ ਦਾ ਆ ਰਿਹਾ। ਉਹ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਨੂੰ ਦਰੁਸਤ ਕਰਾਇਆ ਜਾਏ ਔਰ ਸਰਕਾਰ ਅੱਗੇ ਜਦੋਂ ਵੀ ਅੱਗੇ ਸਰਕਾਰ ਵੱਲੋਂ ਸਾਨੂੰ ਅਲਟੀਮੇਟਮ ਮਿਲਦਾ ਜਾਂ ਸਰਕਾਰ ਸਾਨੂੰ ਕੋਈ ਦਿਸ਼ਾ ਨਿਰਦੇਸ਼ ਦਿੰਦੇ ਆ, ਅਸੀਂ ਉਹਨਾਂ ਦਾ ਪਾਲਣ ਕਰਾਂਗੇ ਅਤੇ ਆਉਣ ਵਾਲੇ ਸਮੇਂ 'ਚ ਜ਼ਰੂਰ ਕੰਮ ਕਰਵਾਵਾਂਗੇ।
ਸਰ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਸੋ ਤੁਸੀਂ ਆਮ ਸੁਣਿਆ ਹੋਵੇਗਾ ਜਿਹੜੇ ਨਜਾਇਜ਼ ਨਾਮ ਪਾਈ ਜਾਂਦੇ ਨੇ ਪੈਸਿਆਂ ਦੇ ਅਕਾਊਂਟਾਂ 'ਚ। ਸੋ ਤੁਹਾਡੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਜਦੋਂ ਗੱਲ ਕਰੀਏ ਮਨਰੇਗਾ ਦੀ, ਸਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੀਆਂ ਕੰਪਲੇਨਾਂ ਮੇਰੇ ਕੋਲ ਆ ਚੁੱਕੀਆਂ ਵਾ। ਲੋਕਾਂ ਨੇ ਮੇਰੇ ਤੱਕ ਅਪਰੋਚ ਕੀਤੀ ਆ ਅਤੇ ਲੋਕਾਂ ਨੇ ਆਪਣੇ ਦਿਲ ਗੱਲ ਦੱਸੀ ਹੈ। ਕਈ ਲੋਕ ਐਸੇ ਨੇ ਜਿਨ੍ਹਾਂ ਨੇ ਆਪਣਾ ਮਨਰੇਗਾ ਦੇ ਵਿੱਚ ਨਾਮ ਰਜਿਸਟਰਡ ਕਰਵਾਇਆ ਵਾ, ਪਰ ਉਹਨਾਂ ਨੂੰ ਜੋ ਉਹਦਾ ਬੈਨੀਫਿਟਸ ਆ ਉਹ ਨਹੀਂ ਮਿਲ ਰਹੇ ਔਰ ਬਹੁਤ ਸਾਰੇ ਨਵੇਂ ਜਿਹੜੇ ਲੋਕ ਆ ਜਿਹੜੇ ਐਨਰੋਲ ਹੋਣੇ ਚਾਹੀਦੇ, ਉਹਨਾਂ ਨੂੰ ਐਨਰੋਲ ਨਹੀਂ ਕੀਤਾ ਜਾ ਰਿਹਾ। ਅਤੇ ਜਦੋਂ ਵੀ ਮੈਂ ਕੋਸ਼ਿਸ਼ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਯੋਗ ਆ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਹੈ, ਨਰੇਗਾ ਦੇ ਵਿੱਚ ਜਿਹੜੇ ਲੋਕ ਐਨਰੋਲ ਹੋਣੇ ਚਾਹੀਦੇ, ਉਹਨਾਂ ਨੂੰ ਕਰਵਾਇਆ ਜਾਏ।
ਸਰ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਧੜੇਬੰਦੀ ਹੋਣ ਕਰਕੇ ਕਿਤੇ ਨਾ ਕਿਤੇ ਪਿੰਡਾਂ ਵਿੱਚ ਹੁੰਦੀ ਹੈ, ਸੋ ਉਹਨਾਂ ਗਰੀਬ ਲੋਕਾਂ ਤੱਕ ਨਹੀਂ ਪੁੱਜਦਾ ਹੁੰਦਾ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਮੈਂ ਜਿਹੜਾ ਵਾ ਮੈਨੂੰ ਮੇਰੇ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਅਤੇ ਮੇਰੇ ਵੱਲੋਂ ਕਿਸੇ ਦੇ ਨਾਲ ਵੀ ਧੜੇਬੰਦੀ ਨਹੀਂ ਆ। ਮੈਂ ਸਾਰਿਆਂ ਦਾ ਸਾਂਝਾ ਵਾਂ ਅਤੇ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰੂੰਗਾ ਔਰ ਮੈਂ ਉਹਨਾਂ ਅੱਗੇ ਵੀ ਅਪੀਲ ਕਰਦਾ, ਜੇ ਕਿਸੇ ਦੇ ਮਨ ਦੇ ਅੰਦਰ ਧੜੇਬਾਜ਼ੀ ਆ ਤਾਂ ਉਹਦੇ ਅੱਗੇ ਵੀ ਮੇਰੀ ਇਹੀ ਅਪੀਲ ਆ ਕਿ ਮੇਰੇ ਨਾਲ ਰਲ ਕੇ ਕੰਮ ਕਰਨ, ਅਸੀਂ ਰਲ ਕੇ ਆਪਣੇ ਪਿੰਡ ਦਾ ਵਿਕਾਸ ਕਰੀਏ ਔਰ ਸਾਰੇ ਇਕੱਠੇ ਮਿਲ ਕੇ ਚੱਲੀਏ ਤਾਂ ਕਿ ਸਾਡੇ ਪਿੰਡ ਦਾ ਵਿਕਾਸ ਨਾ ਰੁਕੇ।
ਸਰ, ਪਿੰਡਾਂ ਵਿੱਚ ਝਗੜੇ ਕਈ ਵਾਰੀ ਇੰਨੇ ਕੁ ਵੱਧ ਜਾਂਦੇ ਆ ਵੀ ਥਾਣੇ 'ਚ ਕਈ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਆ, ਸੋ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਸਰਪੰਚ ਹੋਣ ਦੇ ਨਾਤੇ ਕਿਵੇਂ ਦੇਖਦੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਦਾ ਕਿ ਜਦੋਂ ਸਾਡੇ ਪਿੰਡ ਦੇ ਲੋਕਾਂ ਨੇ ਮੈਨੂੰ ਮੁਖੀਆ ਚੁਣ ਹੀ ਲਿਆ ਤਾਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਕੋਈ ਵੀ ਝਗੜਾ ਲੜਾਈ ਆ, ਉਹਨੂੰ ਮੈਂ ਆਪਣੇ ਕੋਲ ਬਿਠਾ ਕੇ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਮੈਂ ਵੀ ਨਹੀਂ ਚਾਹੁੰਦਾ ਕਿ ਗਰੀਬ ਲੋਕ ਜਿਹੜੇ ਆ ਅੱਗੇ ਪਿੱਛੇ ਕੋਰਟਾਂ ਕਚਹਿਰੀਆਂ ਦੇ ਧੱਕੇ ਖਾਣ ਅਤੇ ਮੁੜ ਕੇ ਉੱਥੇ ਜਾ ਕੇ ਪੈਸਾ ਆਪਣਾ ਬਰਬਾਦ ਕਰਨ। ਮੇਰੀ ਕੋਸ਼ਿਸ਼ ਸਰ ਸਭ ਤੋਂ ਪਹਿਲਾਂ ਇਹੀ ਹੁੰਦੀ ਹੈ ਕਿ ਮੈਂ ਲੋਕਾਂ ਦੀ ਆਪਣੇ ਤੌਰ 'ਤੇ ਹੈਲਪ ਕਰਾਂ ਅਤੇ ਲੋਕਾਂ ਦੇ ਜਿਹੜੇ ਡਿਸਪਿਊਟਸ ਆ ਉਹਨਾਂ ਨੂੰ ਇੱਥੇ ਰਿਜ਼ੋਲਵ ਕੀਤਾ ਜਾਏ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਸਰ, ਮੈਂ ਇਹੀ ਮੈਸੇਜ ਦਊਂਗਾ ਕਿ ਜੋ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ, ਮੈਂ ਉਹ ਆਪਣੇ ਜਿੰਨੇ ਵੀ ਕੰਮ ਆ ਜਾਂ ਜੋ ਵੀ ਸਹੂਲਤਾਂ ਜੋ ਸਰਕਾਰ ਵੱਲੋਂ ਆਉਂਦੀਆਂ ਵਾ, ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਔਰ ਆਪਣੇ ਪਿੰਡ ਦੇ ਲੋਕਾਂ ਨੂੰ ਇਹੀ ਸੁਨਿਸ਼ਚਿਤ ਕਰਾਵਾਂਗਾ ਕਿ ਜੋ ਤੁਸੀਂ ਮੇਰੇ 'ਤੇ ਭਰੋਸਾ ਕੀਤਾ, ਮੈਂ ਉਸ ਭਰੋਸੇ ਨੂੰ ਕਾਮਯਾਬ ਰੱਖਾਂ।